ਉਹਨੇ ਘਰ ਵਿੱਚ ਬਹਿ ਕੇ ਗੁਰੂ ਨਾਨਕ ਦੇ ਨਾਮ ਦੀ ਵੇਲਾ ਆਇਆ, ਉਹਦੇ ਭਾਗ ਜਾਗੇ। ਸਾਹਿਬ ਗੁਰੂ ਗੋਬਿੰਦ ਰਾਏ ਸੱਚੇ ਪਾਤਸ਼ਾਹ ਦੇ ਕੇ ਕਿਹਾ, ਮਾਂ, ਹੁਣ ਉਹ ਰਾਣੀ ਮੈਣੀ ਜਿਹਨੂੰ ਹਜ਼ੂਰ ਸਾਹਿਬਾਂ ਬੀਬੀ ਕਹਿ ਕੇ ਬੁਲਾਉਣ ਵਾਲੇ ਤਾਂ ਬਹੁਤ ਨੇ, ਪਰ ਮਾਂ ਕਹਿ ਕੇ ਬੁਲਾਉਣ ਵਾਲਾ ਕੋਈ ਨਹੀਂ ਸੀ। ਜਦ ਉਹਨੇ ਇਹ ਲਫ਼ਜ਼, ਇਹ ਬਚਨ ਸੁਣਿਆ, ਮਨ ਵੈਰਾਗ ਨਾਲ ਭਰ ਗਿਆ। ਅਤਿਅੰਤ ਜਿਹੜੀ ਹੈ ਆਸ ਸੀਗੀ ਉਹਦੇ ਮਨ ਵਿੱਚ ਕਿ ਕਦੀ ਸਤਿਗੁਰੂ ਆਵਣਗੇ। ਸਾਹਿਬਾਂ ਧਰਵਾਸ ਦਿੱਤਾ ਤੇ ਬਚਨ ਕੀਤਾ, ਮਹਾਰਾਜ, ਮੇਰੇ ਘਰ ਦੇ ਅੰਦਰ ਹੋਰ ਸਾਰੇ ਸੁੱਖ ਮੌਜੂਦ ਨੇ, ਜੇ ਕੁਝ ਨਹੀਂ ਹੈ ਹੋ ਕਿਰਪਾ ਕਰਕੇ ਔਲਾਦ ਦਾ ਸੁੱਖ ਝੋਲੀ ਪਾਓ। ਮਹਾਰਾਜ, ਸਤਿਗੁਰੂ ਦੀ ਵਡਿਆਈ ਵੱਡੀ ਹੈ, ਮਹਿਮਾ ਕਹਿਣ ਕਥਨ ਤੋਂ ਬਾਹਰੀ ਹੈ। ਸਾਹਿਬਾਂ ਨੇ ਬੋਲ ਆਖਿਆ, ਰਾਣੀ ਮੈਣੀ ਪੁੱਤਰ ਹੋਇਆ, ਮੈਂ ਤੁਸੀਂ ਮਨ ਚਿੱਤ ਕਰਕੇ ਮੈਨੂੰ ਆਪਣਾ ਪੁੱਤਰ
ਦਿੰਦੀਆਂ ਹਨ। ਇਲਾਕੇ ਦੀਆਂ ਸੰਗਤਾਂ ਦੂਰੋਂ ਦਰੇਡੋਂ ਆ ਕੇ ਸਾਨੂੰ ਅਸੀਸ ਵੀ ਦਿੰਦੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਸਮਾਗਮਾਂ ਵਿੱਚ ਇਸੇ ਤਰ੍ਹਾਂ ਸੰਗਤਾਂ ਹਿੱਸਾ ਲੈਂਦੇ ਰਹਿਣ, ਰੌਣਕਾਂ ਵਧਾਉਂਦੇ ਰਹਿਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਹ ਸਮਾਂ ਆਪਾਂ ਸਾਰਿਆਂ ਲਈ ਇੱਕ ਖੁਸ਼ੀ ਭਰਿਆ ਹੈ ਜੋ ਸਤਿਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਨਿੱਘੀ ਗੋਦ ਵਿੱਚ ਬਿਠਾ ਕੇ ਸਾਨੂੰ ਸਾਰਿਆਂ ਨੂੰ ਅਸੀਸਾਂ ਬਖਸ਼ਿਸ਼ ਕਰਦੇ ਹਨ। ਪਰਮਿੰਦਰ ਕੌਰ। ਸਤਿ ਸ੍ਰੀ ਅਕਾਲ। ਕੀ ਬੱਚੀਆਂ ਨੇ ਕਵਿਤਾ ਬੋਲੀ ਹੈ। ਪਰਮਜੀਤ ਕੌਰ।
ਅੱਛਾ, ਤੁਹਾਡੀ ਸੋਸਾਇਟੀ ਦਾ ਨਾਮ ਕੀ ਹੈ?
ਸਾਡੀ ਸੋਸਾਇਟੀ ਦਾ ਨਾਮ ਜਗਤ ਮਾਤਾ ਗੁਜਰ ਕੌਰ ਜੀ ਸੁਖਮਨੀ ਸਾਹਿਬ ਨਿਸ਼ਕਾਮ ਸੇਵਾ ਸੋਸਾਇਟੀ, ਈਸਟ ਮੋਹਨ ਨਗਰ।
ਇਹ ਕਿੰਨਵਾਂ ਪ੍ਰੋਗਰਾਮ ਮਨਾਇਆ ਗਿਆ ਅੱਜ?
ਇਹ ਸਾਡਾ ਵੀਹਵਾਂ ਪ੍ਰੋਗਰਾਮ, ਉੱਨੀ ਸਾਲ ਹੋ ਗਏ ਹਨ ਸਾਨੂੰ ਇਸ ਸਮਾਗਮ ਕਰਦਿਆਂ ਹੋਇਆਂ। ਸਤਿਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ ਹੈ, ਜੋ ਹੁਣ ਵੀ ਸਮਾਗਮ ਹੋਏ ਹਨ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਅਸੀਸਾਂ, ਜਗਤ ਮਾਤਾ ਗੁਜਰੀ ਜੀ ਦੀਆਂ ਅਸੀਸਾਂ ਇਸ ਸੋਸਾਇਟੀ ਦੇ ਉੱਪਰ ਬਹੁਤ ਮਿਹਰ ਹੈ ਕਿ ਹਰ ਸਾਲ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਸਭ ਤੋਂ ਪਹਿਲਾਂ ਪ੍ਰਭਾਤ ਫੇਰੀਆਂ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਵਿੱਚ ਕਰਦੇ ਹਾਂ। ਉਸ ਤੋਂ ਬਾਅਦ ਗ੍ਰਹਿ ਵਿਖੇ ਪਾਠ ਕੀਤੇ ਜਾਂਦੇ ਹਨ, ਸਹਿਜ ਪਾਠ ਜਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਰੱਖੇ ਜਾਂਦੇ ਹਨ। ਉਹਨਾਂ ਦੇ ਭੋਗ ਤੋਂ ਬਾਅਦ ਖੁੱਲੇ ਪੰਡਾਲਾਂ ਅੰਦਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦੀ ਖੁਸ਼ੀ ਕੀਰਤਨ ਦਰਬਾਰ ਕਰਵਾਏ ਜਾਂਦੇ ਹਨ, ਜਿਸ ਵਿੱਚ ਰਾਗੀ, ਢਾਡੀ, ਕਥਾਵਾਚਕ ਬੱਚੇ ਸਾਡੇ ਜੋ ਹੈ ਉਹ ਇਸ ਵਿੱਚ ਹਿੱਸਾ ਲੈਂਦੇ ਹਨ। ਸਭਨਾਂ ਨੇ ਬਹੁਤ ਬਹੁਤ ਕੀਰਤਨ ਰਸ ਭਿੰਨਾ ਕੀਤਾ ਹੈ, ਜੋ ਸੰਗਤਾਂ ਨੂੰ ਦਿਲੋਂ ਹੀ ਇੰਨੀ ਸੋਭਾ ਉਸ ਮਹਾਰਾਜ ਦੀ ਪ੍ਰਾਪਤ ਹੋਈ ਹੈ ਕਿ ਜੋ ਜਨਮ ਜਨਮ ਦੀਆਂ ਕੱਟਣ ਵਾਲੇ ਹਨ, ਉਹਨਾਂ ਨੇ ਸਾਡੇ ਤੇ ਅਸੀਸ ਬਖਸ਼ਿਸ਼ ਕੀਤੀ ਹੈ। ਅਸੀਂ ਸਾਰਿਆਂ ਨੇ ਮਿਲ ਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦੀਆਂ ਸਭ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅੰਮ੍ਰਿਤਸਰ ਵਾਲੇ ਹੋਰ ਸਾਰੇ ਜਥਿਆਂ ਨੇ ਜਿਹੜਾ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰ ਕੇ ਜਿਹੜਾ ਹੈ ਸ਼ਬਦ ਕੀਰਤਨ ਗਾਇਨ ਸਰਵਣ ਕੀਤਾ ਗਿਆ।
ਠੀਕ।
ਸੋ ਇਹ ਹੈ ਸਾਡਾ ਇਹ ਉਪਰਾਲਾ ਜਿਹੜਾ ਸਾਰੀਆਂ ਸੰਗਤਾਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ ਜੋੜਨ ਦਾ ਇੱਕ ਛੋਟਾ ਜਿਹਾ ਉਪਰਾਲਾ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੈ ਕਿ ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਤੇ ਇਸੇ ਤਰ੍ਹਾਂ ਮਿਹਰ ਪ੍ਰਾਪਤ ਰੱਖੋ, ਜੋ ਸਾਰੇ ਸੰਗਤਾਂ ਰਲ ਮਿਲ ਕੇ ਜਿਹੜਾ ਹੈ ਉਹ ਇਸੇ ਤਰ੍ਹਾਂ ਗੁਰਪੁਰਬ ਮਨਾਉਂਦੇ ਰਹਿਣ ਤੇ ਆਉਣ ਵਾਲੇ ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਵੀ ਇਹ ਤੋਂ ਜਿਹੜੀ ਪ੍ਰੇਰਨਾ ਮਿਲ ਸਕੇ, ਤਾਂ ਜੋ ਉਹ ਆਪਣੀ ਕੌਮ ਦੇ ਨਾਲ, ਆਪਣੇ ਧਰਮ ਦੇ ਨਾਲ ਜੋ ਹੈ ਆਪਣੇ ਜੁੜੇ ਰਹਿਣ ਔਰ ਸਤਿਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਆਪਣਾ ਅਹੁਦਾ ਤੇ ਆਪਣਾ ਨਾਮ ਦੱਸੋ ਜੀ, ਅਹੁਦਾ ਦੱਸੋ ਜੀ ਆਪਣਾ।
ਦਾਸ ਦਾ ਉਹਦਾ ਤੇ ਕੋਈ ਨੀ ਗਾ, ਦਾਸ ਸੇਵਾਦਾਰ ਹੀ ਅਸੀਂ ਸਾਰੇ ਕਹਿੰਦੇ ਅਸੀਂ ਅਹੁਦੇ ਨਹੀਂ ਵੈਸੇ ਲਏ। ਸਾਡੀ ਸੋਸਾਇਟੀ ਦੇ ਵਿੱਚ ਖਾਸ ਇਹ ਗੱਲ ਆ, ਕੋਈ ਇਹੋ ਜਿਹੀ ਪ੍ਰਧਾਨਗੀ ਵਾਲੀ ਗੱਲ ਨਹੀਂ, ਸਾਰੇ ਰਲ ਮਿਲ ਕੇ ਸਾਰੇ ਸੇਵਾ ਕਰਦੇ ਆ। ਸਾਡੇ ਪ੍ਰਧਾਨ ਬੀਬੀ ਹਰਮਿੰਦਰ ਕੌਰ ਜੀ ਆ, ਬੀਬੀ ਪਰਮਜੀਤ ਕੌਰ ਜੀ, ਖਾਸ ਕਰਕੇ ਜਗਤ ਮਾਤਾ ਗੁਜਰ ਕੌਰ ਜੀ ਜਿਹੜਾ ਹੈ, ਸਾਰੇ ਬੀਬੀਆਂ ਦਾ ਇਹਨਾਂ ਦਾ ਬਹੁਤ ਉਪਰਾਲਾ।
ਠੀਕ ਹੈ ਜੀ।
ਇਹ ਤਕਰੀਬਨ ਜਿਹੜਾ ਹੈ ਹਰ ਹਫ਼ਤੇ ਬਾਅਦ ਤਕਰੀਬਨ ਇਹ ਕੀਰਤਨ ਕਰਦੇ ਨੇ ਸਾਰੇ ਇਕੱਠੇ ਹੋ ਕੇ। ਅਸੀਂ ਨਾਲ ਜਿਹੜੇ ਆ ਜੈਂਟਸ ਸੇਵਾਦਾਰ ਸਾਰੇ ਇਹਨਾਂ ਨਾਲ ਸਹਿਯੋਗ ਕਰਦੇ ਆ। ਤੋਂ ਸਾਲ ਬਾਅਦ ਇਹ ਮਹਾਰਾਜ ਦਾ ਜਿਹੜਾ ਗੁਰਪੁਰਬ ਆ, ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਹਨਾਂ ਦੇ ਗੁਰਪੁਰਬ ਅਸੀਂ ਹਰ ਸਾਲ ਸੰਗਤ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਉਂਦੇ ਆ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਬੇਨਤੀ, ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਇਸੇ ਤਰ੍ਹਾਂ ਸੇਵਾ ਬਖਸ਼ਿਸ਼ ਕਰੀ ਰੱਖਣੀ ਔਰ ਇਲਾਕੇ ਨੂੰ ਵੀ ਸੰਗਤਾਂ ਨੂੰ ਇਸੇ ਤਰ੍ਹਾਂ ਉਤਸ਼ਾਹ ਬਖਸ਼ਿਸ਼ ਕਰਨ, ਬੱਚਿਆਂ ਨੂੰ ਉਤਸ਼ਾਹ ਬਖਸ਼ਿਸ਼ ਕਰਨ, ਸਾਰੇ ਰਲ ਮਿਲ ਕੇ ਜਿਹੜੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਮਹਾਰਾਜ ਦੇ ਗੁਰਪੁਰਬ ਮਨਾਉਂਦੇ ਰਹਿਣ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ।